ਹਾਂਜੀ, ਸਾਡੀ ਜਿਹੜੀ ਟੀਮ ਹੈਗੀ ਹੈ, ਫਾਸਟ ਨਿਊਜ਼ ਇੰਡੀਆ, ਜੀ ਨਿਊਜ਼, ਬੀਬੀਸੀ ਇੰਟਰਨੈਸ਼ਨਲ ਅਤੇ ਡੀਡੀਐਸ ਨਿਊਜ਼, ਔਰ ਸਾਡੇ ਨਾਲ ਹਾਜ਼ਰ ਨੇ ਰਾਣਾ ਰਣਜੀਤ ਸਿੰਘ ਰਾਣਾ ਜੀ ਨਿਊਜ਼ ਤੋਂ, ਮੈਂ ਫਾਸਟ ਨਿਊਜ਼ ਇੰਡੀਆ ਤੋਂ, ਔਰ ਦਰਸ਼ਨ ਕੌਰ ਬਿਦਾਦਪੁਰ, ਇਹ ਵੀ ਸਾਡੇ ਨਾਲ ਟੀਮ ਦੇ ਵਿੱਚ ਇਸ ਕੇਸ ਦੀ ਪੜਤਾਲ 'ਚ ਗਈ ਜਿੱਥੇ ਸੁਖਦੀਪ ਕੌਰ ਦੇ ਮਾਮਲੇ 'ਚ ਜਾਂਚ ਚੱਲ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਅਸੀਂ ਇੱਥੇ ਆਏ ਹਾਂ ਜੱਲੂਪੁਰ ਖੇੜਾ ਦੇ ਪਿੰਡ, ਔਰ ਉਹਨਾਂ ਦੀ ਗੱਲਬਾਤ ਸੁਣ ਕੇ, ਰਿਕਾਰਡ ਕਰਕੇ ਜੋ ਤੁਹਾਨੂੰ ਦਿਖਾਈ ਜਾ ਚੁੱਕੀ ਪਹਿਲਾਂ, ਹੁਣੇ ਤੁਸੀਂ ਦੇਖੀ ਹੈ ਜੋ ਗੱਲਬਾਤ ਹੋਈ ਹੈ, ਉਹਦੇ ਵਿੱਚੋਂ ਨਿਕਲਦਾ ਕੀ ਹੈ, ਅਸੀਂ ਉਸ ਦੇ ਬਾਰੇ ਚਰਚਾ ਕਰਾਂਗੇ। ਕਿ ਪਹਿਲੀ ਤਾਂ ਗੱਲ ਇਹ ਹੈ ਕਿ 7/1/2021 ਨੂੰ ਜੋ ਕਤਲ ਦੀ ਮਤਲਬ ਹੋਈ ਹੈ, ਐਫਆਈਆਰ ਲੌਜ ਹੋਈ ਹੈ ਪੁਲਿਸ ਦੇ ਕੋਲ। ਔਰ ਅਸੀਂ ਚਰਚਾ ਕਰਦੇ ਹਾਂ ਦਰਸ਼ਨ ਕੌਰ ਜੀ ਨਾਲ ਕਿ ਮੈਡਮ ਦੇਖੋ ਜੀ, 7/1/2021 ਨੂੰ ਐਫਆਈਆਰ ਲੌਜ ਪੁਲਿਸ ਕਰਦੀ ਹੈ।
ਜੀ।
ਤੇ ਲੇਕਿਨ 22/4/2021 ਨੂੰ, ਜੀ, ਤੇ ਉਹ ਕਹਿੰਦੇ ਜੀ ਅਸੀਂ ਮਤਲਬ ਇਨਕੁਆਇਰੀ ਮਾਰਕ ਕਰਾ ਲਈ ਹੈ।
ਜੀ।
ਤੇ ਲੇਕਿਨ ਇਹ ਦੌਰਾਨ ਕੋਈ ਮਤਲਬ ਅਰੈਸਟ ਨਹੀਂ ਪਾਇਆ ਜਾਂਦਾ ਪੁਲਿਸ ਵੱਲੋਂ। ਤੇ ਉਹਦੇ ਬਾਰੇ ਤੁਹਾਡਾ ਕੀ ਮਤਲਬ ਵਿਚਾਰ ਬਣਦਾ?
4 ਮਹੀਨੇ ਜੋ ਪਹਿਲਾਂ ਸਰ ਅਰੈਸਟ ਪੈਣੀ ਚਾਹੀਦੀ ਸੀ ਕਾਨੂੰਨੀ ਤੌਰ ਤੇ, ਉਹ ਅਰੈਸਟ ਦੇ ਹੱਕਦਾਰ ਸੀ ਤੇ ਉਹਨਾਂ ਨੂੰ ਅਰੈਸਟ ਜ਼ਰੂਰੀ ਸੀ ਪੁਲਿਸ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾ ਸਕਦਾ ਸੀ। ਇਹਦੇ ਪਿੱਛੇ ਪਤਾ ਨਹੀਂ ਕੀ ਰਾਜਨੀਤੀ ਕੋਈ ਚੱਲਣ ਡਈ ਆ ਜਾਂ ਕੋਈ ਮਿਲੀ ਭੁਗਤ ਚੱਲਣ ਡਈ ਆ।
ਮੈਨੂੰ ਤਾਂ ਲੱਗਦਾ ਕਿ ਦੂਸਰੀ ਪਾਰਟੀ ਨੂੰ, ਦੋਸ਼ੀ ਪਾਰਟੀ ਨੂੰ ਸਮਾਂ ਮਿਲਿਆ ਬਹੁਤ ਜ਼ਿਆਦਾ, ਜੀ, ਕਿ ਜਿਸ ਦੇ ਨਾਲ ਉਹ ਐਵੀਡੈਂਸ ਟੈਂਪਰ ਕਰ ਸਕੇ।
ਜੀ।
ਤੇ ਆਪਾਂ ਹੁਣ ਗੱਲਬਾਤ ਕਰਕੇ ਆਏ ਉੱਥੇ, ਤੇ ਉਹਨਾਂ ਨੇ, ਤੁਸੀਂ ਸਵਾਲ ਕੀਤਾ ਸੀਗਾ ਕਿ ਇਹ ਪੁਲਿਸ ਦੇ ਛਾਪੇ ਪਏ ਤੇ ਮਤਲਬ ਉਸ ਵੇਲੇ ਦੋਸ਼ੀ ਕਿੱਥੇ ਸੀਗੇ?
ਜੀ।
ਤੇ ਉਹਨਾਂ ਨੇ ਜਵਾਬ ਕੀਤਾ, ਤੁਹਾਨੂੰ ਯਾਦ ਹੋਣਾ ਕਿ ਉਹਨੇ ਕਿਹਾ ਕਿ ਉਹ ਜਿਹੜੀ ਲੜਕੀ ਦੀ ਮਾਂ ਹੈਗੀ, ਸੱਸ ਹੈਗੀ ਆ, ਜੀ, ਉਹਨੂੰ ਮਤਲਬ ਕਿੱਥੇ ਸੜਾਇਆ ਗਿਆ?
ਉਹ ਸਰ ਆਪਾਂ 2 ਰੋਜ਼ ਤੋਂ ਪਹਿਲਾਂ ਆਏ ਸੀਗੇ, ਪਰਸੋਂ ਆਪਾਂ ਆਏ ਸੀਗੇ ਤੇ ਉਸ ਟਾਈਮ ਜਿਹੜੀ ਲੜਕੀ ਦੀ ਸੱਸ ਆ, ਉਹ ਚਾਚੇ ਸਹੁਰੇ ਦੇ ਘਰ ਸਾਡੇ ਆਉਂਦਿਆਂ ਨੂੰ ਬਿਲਕੁਲ ਐ ਆਪਣੀ ਨੀਂਦ ਸੌਂ ਰਹੀ ਸੀ। ਦੁਪਹਿਰ ਦੇ ਕੁਛ 2-2:30 ਕਰੀਬ ਆਪਾਂ ਆਏ ਆ, ਉਸ ਟਾਈਮ ਉਹ ਬੜੀ ਵਧੀਆ ਸੁੱਖ ਦੀ ਨੀਂਦ ਸੌਂ ਰਹੀ ਸੀ। ਅਜੇ ਆਪਾਂ ਜਾ ਕੇ ਖਲੋਤੇ ਆ, ਜਦੋਂ ਉਹਨਾਂ ਨੂੰ ਪਤਾ ਚੱਲ ਗਿਆ ਵਾ ਕਿ ਸ਼ਾਇਦ ਮੀਡੀਆ ਵਾਲਾ ਜਾਂ ਕੋਈ ਸੀਆਈਡੀ ਵਾਲਾ, ਉਸੇ ਟਾਈਮ ਹੀ ਆਪਾਂ ਨੂੰ ਦੇਖ ਕੇ ਉਸ ਦੀ ਸੱਸ ਪੌੜੀਆਂ ਵੱਲ ਨੂੰ ਦੌੜੀ। ਹਜੇ ਕਿ ਉਹ ਉਸ ਦਾ ਵੀ ਆਪਣਾ ਪੱਖ ਰੱਖਣ ਦਾ ਉਸ ਟਾਈਮ ਫਰਜ਼ ਸੀ, ਜਦੋਂ ਕਿ ਉਹ ਆਪਣਾ, ਮੈਂ ਆਵਾਜ਼ ਮਾਰਦੀ ਹੀ ਰਹਿ ਗਈ ਆ। ਆਪਾਂ ਕਿਹਾ, "ਆਂਟੀ ਜੀ, ਸਾਡਾ ਤੁਹਾਡੇ ਨਾਲ ਕੋਈ ਮਤਲਬ ਨਹੀਂ ਆ, ਅਸੀਂ ਸਿਰਫ ਮੀਡੀਆ ਵਾਲੇ ਆਏ ਆ, ਅਸੀਂ ਤੁਹਾਡੇ ਕੋਲ ਸਵਾਲ ਜਾਣਨਾ ਚਾਹੁੰਦੇ ਆ।" ਜੇ ਉਸ ਦੀ ਸੱਸ ਵਾਕਿਆ ਹੀ ਸੱਚੀ ਹੀ ਤੇ ਉਹ ਆਪਣਾ ਪੱਖ ਉੱਥੇ ਰੱਖ ਸਕਦੀ ਸੀ, ਉਹ ਸਾਨੂੰ ਵੇਖ ਕੇ ਕਿਉਂ ਦੌੜੀ?
ਬਿਲਕੁਲ ਠੀਕ ਸਵਾਲ ਹੈ ਕਿ ਜੋ ਦਰਸ਼ਨ ਕੌਰ ਨੇ ਤੁਹਾਨੂੰ ਦੱਸਿਆ ਕਿ ਜਦੋਂ ਮੀਡੀਆ ਦੀ ਟੀਮ ਪਰਸੋਂ, 2 ਦਿਨ ਪਹਿਲਾਂ ਗਈ ਆ ਇਹਨਾਂ ਦੇ ਘਰ, ਕਿਰਪਾਲ ਸਿੰਘ ਦੇ ਘਰ, ਤੇ ਜਦ ਕਿ ਤੁਹਾਨੂੰ ਹੁਣ ਪਿੰਡ ਤੋਂ ਆਉਣ ਤੋਂ ਪਹਿਲਾਂ ਅਸੀਂ ਐਂਟਰੀ ਤੇ ਦਿਖਾਇਆ ਕਿ ਜੋ ਜਿੱਥੇ ਸੁਖਦੀਪ ਕੌਰ ਦੀ ਸੱਸ ਦਾ ਘਰ ਆ ਜਿੱਥੇ ਤਾਲਾ ਲੱਗਿਆ ਹੋਇਆ। ਤੇ ਲੇਕਿਨ ਉਹ ਉੱਥੇ ਨਹੀਂ ਰਹਿੰਦੀ, ਹੁਣ ਵੀ ਉੱਥੇ ਮੌਜੂਦ ਨਹੀਂ ਹੈ। ਸਾਡੇ ਜਿੱਥੇ ਅਸੀਂ ਖੜ੍ਹੇ ਹਾਂ, ਉੱਥੇ ਜਾ ਕੇ ਲੱਗ ਗਈ ਹੈ। ਤੇ ਲੇਕਿਨ ਉਹਨੂੰ ਜਿਹੜੀ ਸ਼ਰਨ ਅੱਜ ਦੀ ਡੇਟ ਤੱਕ ਵੀ ਕਿਰਪਾਲ ਸਿੰਘ ਦੇ ਘਰ ਦਿੱਤੀ ਜਾ ਰਹੀ ਹੈ। ਤੇ ਇਹ ਵੀ ਕੋਈ ਅਸੀਂ ਮਤਲਬ ਸਾਰੇ ਹਰ ਇੱਕ ਤਰ੍ਹਾਂ ਦੀ ਸੰਭਾਵਨਾ ਹੈ ਦਰਸ਼ਨ ਕੌਰ ਜੀ, ਕਿ ਜੇ ਉਸ ਵੇਲੇ ਜਿਹੜੇ ਪੁਲਿਸ ਰੇਡ ਮਾਰ ਰਹੀ ਸੀਗੀ, ਜੀ। ਉਸ ਲਈ ਵੀ ਉਹਦੀ ਸੱਸ ਨੂੰ ਦਿੱਤੀ ਗਈ ਹੋਊਗੀ, ਪਨਾਹ ਦਿੱਤੀ ਗਈ ਹੋਊਗੀ।
ਜੀ, ਬਿਲਕੁਲ।
ਤੇ ਇਸ ਕਿਰਪਾਲ ਸਿੰਘ ਵੀ ਬਰਾਬਰ ਦਾ ਦੋਸ਼ੀ ਬਣਦਾ ਹੈ।
ਦੋਸ਼ੀ ਬਣਦਾ। ਇੱਕ ਸਵਾਲ ਸਰ ਹੋਰ ਆ ਕਿ ਜਿਸ ਟਾਈਮ ਜਦੋਂ ਉਹ ਸਵਾਲ ਕਰ ਰਿਹਾ, ਲੜਕੀ ਦੀ ਬਹੁਤ ਹਾਲਤ ਜਿਹੜੀ ਨਾਜ਼ੁਕ ਸੀ, ਉਸ ਦੇ ਵਿੱਚ ਕੀ ਸੀ ਕਿ ਉਸ ਟਾਈਮ ਲੜਕੀ ਉਹ ਕੰਡੀਸ਼ਨ ਤੇ ਨਹੀਂ ਸੀ ਬਿਆਨ ਦੇਣ ਵਾਲੇ, ਜੋ ਕਿ ਇਹਨਾਂ ਨੇ ਮੈਨੂੰ ਇੱਥੋਂ ਤੱਕ ਆਪਾਂ ਪ੍ਰੂਫ ਕਰ ਸਕਦੇ ਹਾਂ, ਕੈਮਰੇ ਦੇ ਵਿੱਚ ਜੋ ਸੀਸੀਟੀਵੀ ਕੈਮਰਾ ਵਾ, ਉਹ ਦੱਸ ਰਿਹਾ ਵਾ ਕਿ ਲੜਕੀ ਖੁਦ ਸਾਈਨ ਨਹੀਂ ਕਰ ਰਹੀ। ਉਹ ਲੜਕੀ ਬਿਆਨ ਵੀ ਜਿਹੜੇ ਉਹ ਪਤਾ ਨਹੀਂ ਕਿਹੜੇ ਕੋਈ ਇੰਜੈਕਸ਼ਨ ਦੇ ਕੇ ਲਾਏ ਗਏ ਆ ਜਾਂ ਕਿ ਉਹ ਮਤਲਬ ਉਸ ਟਾਈਮ ਉਹਦੀ ਕੋਈ ਕੰਡੀਸ਼ਨ ਨਹੀਂ ਸੀ। ਤੁਸੀਂ ਇੱਕ ਗੱਲ ਨੋਟ ਸਰ ਕੀਤੀ ਆ ਕਿ ਉਹਦੇ ਸਾਈਨ ਵੀ ਜਿਹੜੇ ਬਕਾਇਦਾ ਕਿਸੇ ਨੇ ਕੀਤੇ ਆ, ਹਲੇ ਕਿ ਉਹ ਹਾਲਤ ਨਹੀਂ ਸੀ ਉਸ ਲੜਕੀ ਦੇ ਬਿਆਨ।
ਹਾਂਜੀ, ਅਸੀਂ ਦੇਖੀ ਸੀਸੀਟੀਵੀ ਫੁਟੇਜ, ਅਸੀਂ ਬੜੀ ਗੌਰ ਨਾਲ ਦੇਖੀ ਆ ਉੱਥੇ ਜੀ। ਕਿ ਸੀਸੀਟੀਵੀ ਫੁਟੇਜ ਵਿੱਚ ਇਹ ਆ ਰਿਹਾ ਕਿ ਜੋ ਉੱਥੇ ਮਤਲਬ ਮੌਜੂਦਾ ਗਿਆ ਹੈਗਾ ਇਨਕੁਆਇਰੀ ਅਫਸਰ, ਜੀ। ਉਸਨੇ ਲਿਖਿਆ ਆਪਣੇ ਬਿਆਨ ਦੇ ਨਾਲ, ਜਿਹੜਾ ਲਿਖਿਆ ਆਪਣੇ ਹੱਥ ਨਾਲ ਲਿਖਿਆ। ਜੀ। ਲੇਕਿਨ ਉਸ ਲਈ ਅਸੀਂ ਸੋਚ ਸਕਦੇ ਹਾਂ ਕਿ ਦੋਸ਼ੀ ਜਿਹੜੀ ਹੈਗੀ ਆ, ਪੀੜਤਾ ਮ੍ਰਿਤਕਾ ਜਿਹੜੀ ਹੈਗੀ ਆ, ਸੁਖਦੀਪ ਕੌਰ, ਜੀ। ਉਹ ਉਸ ਵੇਲੇ ਬਿਆਨ ਦੇਣ ਦੀ ਹਾਲਤ 'ਚ ਹੋਊਗੀ ਜਾਂ ਨਹੀਂ ਹੋਊਗੀ?
ਨਹੀਂ ਸਰ।
ਤੇ ਉਹਨਾਂ ਨੇ ਬਿਆਨ
ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਜਿਹੜੀ ਹਾਲਤ ਸੀ ਉਹਦੀ ਬਹੁਤ ਨਾਜ਼ੁਕ ਹਾਲਤ ਸੀ ਵੀ ਦੱਸੀ ਨਹੀਂ ਜਾ ਸਕਦੀ, ਬਹੁਤ ਜ਼ਿਆਦਾ, ਕਿਉਂਕਿ ਉਹ ਅੱਖ ਵੀ ਆਪਣੀ ਨਹੀਂ ਸੀ ਖੋਲ੍ਹ ਪਾ ਰਹੀ।
ਆਪਾਂ ਇੱਕ ਗੱਲ ਹੋਰ ਲੈਂਦੇ ਹਾਂ ਜੀ। ਕਿ ਜਦੋਂ ਕਿਸੇ ਵੀ ਮ੍ਰਿਤਕਾ ਦਾ ਜਾਂ ਮ੍ਰਿਤਕ ਦਾ ਆਪਾਂ ਆਖਰੀ ਸਟੇਟਮੈਂਟ ਰਿਕਾਰਡ ਕਰਦੇ ਹਾਂ, ਜੀ। ਕਿ ਪਹਿਲਾਂ ਡਾਕਟਰ ਸਰਟੀਫਾਈ ਕਰਦਾ ਕਿ ਇਹ ਬਿਆਨ ਰਿਕਾਰਡ ਕਰਨ ਦੀ ਹਾਲਤ 'ਚ ਹੈਗਾ ਹੈ, ਬਿਆਨ ਦੇਣ ਦੀ ਹਾਲਤ 'ਚ ਹੈ ਜਾਂ ਨਹੀਂ ਹੈ। ਜੀ। ਤੇ ਸਾਨੂੰ ਸਾਡੀ ਪੜਤਾਲ 'ਚ ਕੋਈ ਇਹੋ ਜਿਹੀ ਚੀਜ਼ ਤੇ ਮਿਲੀ ਨਹੀਂ, ਉਹਨਾਂ ਨੇ ਸਿਰਫ ਕਿਹਾ ਹੀ ਹੈ। ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਦੱਸੀ ਕਿ ਜਿੱਥੇ ਉਹ ਸਟੇਬਲ ਕੰਡੀਸ਼ਨ ਸੀ, ਜਿੱਥੇ ਉਹ ਆਪਣਾ ਬਿਆਨ ਦੇ ਸਕਦੀ ਸੀਗੀ। ਜੀ। ਇੱਦਾਂ ਦੀ ਕੋਈ ਗੱਲ ਸਾਡੀ ਪੜਤਾਲ 'ਚ ਸਾਹਮਣੇ ਨਹੀਂ ਆਈ।
ਨਹੀਂ।
ਤੇ ਔਰ ਉਹ ਜਿਸ ਵੇਲੇ ਪੋਇਜ਼ਨਿੰਗ ਦਾ ਕੇਸ, ਇੱਕ ਸੈਲਫੋਸ ਪੋਇਜ਼ਨਿੰਗ ਦਾ ਕੇਸ ਹਸਪਤਾਲ ਦੇ ਵਿੱਚ ਗਿਆ, ਆਪਾਂ ਸਮਝ ਸਕਦੇ ਹਾਂ ਕਿ ਸੈਲਫੋਸ ਪੋਇਜ਼ਨਿੰਗ ਦੇ ਵਿੱਚ, ਮੈਂ ਮੈਡੀਕਲ ਫੀਲਡ ਨਾਲ ਸੰਬੰਧ ਰੱਖਦਾ, ਮੈਨੂੰ ਪਤਾ ਬਾਲ ਇੰਜੈਕਸ਼ਨ ਲਾਏ ਹੋਣਗੇ, ਮੈਨੂੰ ਪਤਾ ਐਟਰੋਪੀਨ ਇੰਜੈਕਸ਼ਨ ਲਾਏ ਹੋਣਗੇ, ਔਰ ਉਹ ਦਵਾਈਆਂ ਦੇ ਨਸ਼ੇ ਦੇ ਵਿੱਚ, ਦਵਾਈਆਂ ਦੇ ਅਸਰ ਦੇ ਵਿੱਚ ਉਹ ਕਿੱਦਾਂ ਸਟੇਟਮੈਂਟ ਦੇ ਸਕਦੀ ਹੈ? ਆਪਾਂ ਕਿੱਦਾਂ ਮੰਨ ਸਕਦੇ ਹਾਂ?
ਬਿਲਕੁਲ ਨਹੀਂ ਜੀ। ਇਹ ਕਾਨੂੰਨ ਦੀ ਇੱਕ ਇਹਨਾਂ ਨੇ ਉਲੰਘਣਾ ਕੀਤੀ ਆ ਜੀ ਉੱਥੇ।
ਔਰ ਸਟੇਟਮੈਂਟ ਨਹੀਂ, ਕਿਰਪਾਲ ਸਿੰਘ ਨੂੰ ਕੀ ਜ਼ਰੂਰਤ ਪੈ ਗਈ ਹੈ ਉਹਦੀ ਸਟੇਟਮੈਂਟ ਰਿਕਾਰਡ ਕਰਨ ਦੀ?
ਉਸ ਟਾਈਮ ਵਾਕਿਆ ਕਹਿ ਰਹੇ ਆ, ਮੈਂ ਬੜਾ ਦੁਖਿਆਈ ਸੀ, ਮੈਂ ਬਹੁਤ ਦੁਖੀ ਸੀ, ਚਾਚੇ ਵੱਲੋਂ ਕਹਿਣਾ ਵਾ। ਪਹਿਲੀ ਗੱਲ ਤੇ ਸਰ ਆਪਾਂ ਪਿੰਡ ਵਾਲਿਆਂ ਕੋਲ ਸੁਣੀ ਕਿ ਚਾਚਾ ਪਹਿਲੋਂ ਤੇ ਕਈ ਸਾਲ ਹੀ ਇਹਨਾਂ ਨਾਲ ਨਹੀਂ ਬੋਲੇ।
ਇਹਨਾਂ ਦੀ ਆਪਣੀ ਜੋ ਲੜਕੀ ਦੀ ਡੈਥ ਹੋਈ ਆ, ਉਹਨਾਂ ਵੱਲੋਂ ਇਹ ਆਪਸ ਵਿੱਚ ਇਹਨਾਂ ਦੀ ਰੰਜਿਸ਼ ਕੋਈ ਚੱਲਦੀ ਸੀ। ਐਨ ਵਕਤ ਤੇ ਚਾਚੇ ਨੂੰ ਇੰਨਾ ਕਾਹਦਾ ਪਿਆਰ ਆ ਗਿਆ? ਫਿਰ ਉਸ ਟਾਈਮ ਜੇ ਮੰਨ ਲਓ ਚਾਚੇ ਨੂੰ ਪਿਆਰ ਸੀ ਲੜਕੀ ਦੇ ਨਾਲ, ਉਸ ਟਾਈਮ ਉਹਨਾਂ ਨੂੰ ਆਪਣੇ ਬਚਾਅ ਕਰਨ ਦਾ ਹੀ ਇਹ ਕਰਕੇ ਉਹਨੇ ਸਵਾਲ ਕਿਉਂ ਕੀਤੇ? ਕਿਉਂਕਿ ਉਸ ਟਾਈਮ ਉਹਨਾਂ ਨੂੰ ਇਹ ਚੀਜ਼ਾਂ, ਮਤਲਬ ਉਹ ਚੀਜ਼ਾਂ ਇੱਕ ਹਾਲਾ ਗੱਲਾਂ ਕਿ ਮਾਂ ਪਿਓ ਨੂੰ ਵੀ ਕੋਈ ਨਹੀਂ ਔੜਦੀ ਸੁੱਝਦੀ। ਉਹਨਾਂ ਨੇ ਬਹੁਤ ਪਲਾਨ ਬਣਾ ਕੇ ਜੋ ਸਵਾਲ ਜਵਾਬ ਕਰਨ ਡਏ ਆਪਣੇ ਬਚਾਅ ਦੀ ਖਾਤਰ, ਉਹ ਤੁਸੀਂ ਪੁਆਇੰਟ ਨੋਟ ਕਰੋ ਸਰ।
ਦਰਸ਼ਨ ਕੌਰ, ਮੇਰੇ ਸਮਝ 'ਚ ਇਹ ਗੱਲ ਚੀਜ਼ ਆਉਂਦੀ ਹੈ ਕਿ ਜੇ ਲੜਕੀ ਉਸ ਪਿੰਡ ਦਾ, ਜਿਹੜਾ ਲੜਕੀ ਦਾ ਪਿੰਡ ਹੈ, ਪੇਕੇ ਪਿੰਡ ਤੋਂ ਸਰਪੰਚ ਵੀ ਉੱਥੇ ਆਇਆ, ਵੀਡੀਓ ਦੇਖਿਆ ਅਸੀਂ ਸੀਸੀਟੀਵੀ ਫੁਟੇਜ 'ਚ, ਤੇ ਉਹਦੀ ਮਾਂ ਵੀ ਆਈ ਹੈ। ਤੇ ਇੱਕ ਬਜ਼ੁਰਗ ਜਿਹੜਾ ਰੋਂਦਾ ਸੀਗਾ, ਉਹ ਵੀ ਆਇਆ ਸੀਗਾ।
ਉਹ ਵੀ ਆਇਆ।
ਕੀ ਉਹ ਸਟੇਟਮੈਂਟ ਜੇ ਉਹਨਾਂ ਦੀ ਹਾਜ਼ਰੀ 'ਚ ਰਿਕਾਰਡ ਕੀਤੀ ਗਈ ਹੁੰਦੀ ਤਾਂ ਅਸੀਂ ਉਹਨੂੰ ਉਸ ਚੀਜ਼ ਨੂੰ ਮੰਨਦੇ ਪੁਖਤਾ ਹੈ।
Right, right sir.
ਤੇ ਜੇ ਉਹਨਾਂ ਦੀ ਹਾਜ਼ਰੀ 'ਚ ਉਹ ਨਹੀਂ ਲਈ ਗਈ।
Right sir.
ਔਰ ਅੱਛਾ, ਫਿਰ ਆਪਾਂ ਇੱਕ ਜਾਂਚ ਦਾ ਵਿਸ਼ਾ ਸਾਡਾ ਜੋ ਇਹ ਸੀਗਾ, ਆਪਾਂ ਜੋ ਕਰਕੇ ਆਏ ਹਾਂ ਕਿ ਅਦਾਲਤ ਦੇ ਵਿੱਚ ਜਾਈਏ, ਚਾਹੇ ਉਹ ਪਟੀਸ਼ਨਰ ਸਾਈਡ ਹੋਵੇ, ਚਾਹੇ ਰਿਸਪੋਂਡੈਂਟ ਸਾਈਡ ਹੋਵੇ, ਜਿਹੜਾ ਮਰਜ਼ੀ ਪਾਸਾ ਹੋਵੇ, ਜਿਹਦੇ ਨਾਂ ਤੇ ਆਵਾਜ਼ ਪੈਂਦੀ ਹੈ, ਜਿਹੜੀ ਮਤਲਬ ਪਾਰਟੀ ਮੰਨੀ ਜਾਂਦੀ ਹੈ। ਕਿ ਹੁਣ ਅੱਜ ਜਿਹਦੇ ਨਾਲ ਅਸੀਂ ਗੱਲ ਕਰਕੇ ਆਏ ਹਾਂ, ਕਿਰਪਾਲ ਸਿੰਘ, ਇਹ ਪਾਰਟੀ ਨਹੀਂ ਸੀ, ਲੇਕਿਨ ਇਹਨੇ ਸਟੇਟਮੈਂਟ ਰਿਕਾਰਡ ਕੀਤੀ ਉਹਦੀ।
ਕੀਤੀ।
ਲੇਕਿਨ ਅਸੀਂ ਕਿਹਾ ਸੀਗਾ ਕਿ ਉਹਦੀ ਜਿਹੜੀ ਸੱਸ ਹੈ, ਉਹਦਾ ਕੀ ਨਾਂ ਹੈ ਜੀ, ਉਹਦੀ ਸੱਸ ਨੂੰ ਬੁਲਾਇਆ ਸੀਗਾ ਕਿ ਉਦਣ ਵੀ ਚਲੀ ਗਈ ਸੀ ਜਿੱਦਣ ਅਸੀਂ ਪਹਿਲਾਂ ਆਏ ਹਾਂ।
ਜੀ, ਜੀ, ਜੀ।
ਤੇ ਜੇ ਉਹ ਸੱਸ ਆਪਣਾ ਪੱਖ ਰੱਖਣ ਤੋਂ ਮੀਡੀਆ ਤੋਂ ਭੱਜਦੀ ਹੈ, ਜੀ, ਜੇ ਉਹ ਕੈਮਰੇ ਅੱਗੇ ਬਿਆਨ ਨਹੀਂ ਦਿੰਦੀ, ਜੀ, ਤੇ ਇਹਦਾ ਇਸ਼ਾਰਾ ਕਿੱਧਰਲੇ ਪਾਸੇ ਜਾਂਦਾ?
ਤੁਸੀਂ ਵੀ ਸਰ ਅੰਡਰਸਟੈਂਡ ਹੋ, ਤੁਸੀਂ ਵੀ ਸਮਝਦੇ ਹੋ ਇਹ ਗੱਲ ਨੂੰ ਕਿ ਇਹਦੇ ਵਿੱਚ ਕਿਤੇ ਨਾ ਕੋਈ ਵੀ ਦੋਸ਼ੀ ਆ। ਤੁਸੀਂ
ਹਮੇਸ਼ਾ चोर की दाढ़ी में तिनका, ਜੇ ਚੋਰ ਪੁਲਿਸ ਨੂੰ ਦੇਖ ਕੇ ਚੋਰ ਚੋਰ ਹੀ ਭੱਜਦਾ, ਸੱਚਾ ਇਨਸਾਨ ਕਦੀ ਵੀ ਭੱਜਦਾ ਨਹੀਂ ਹੈਗਾ।
ਚੋਰ ਹੀ ਭੱਜਦਾ।
ਕਿ ਇਹ ਜੇ ਉਹਨਾਂ ਨੂੰ ਛੁਪਾਇਆ ਜਾ ਰਿਹਾ, ਮੀਡੀਆ ਦੇ ਕੈਮਰੇ ਅੱਗੇ ਨਹੀਂ ਆਉਣ ਦਿੱਤਾ, ਇਸ ਦੇ ਵਿੱਚ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਨਜ਼ਰ ਆਉਂਦੀ ਹੈ। ਕਿਉਂਕਿ ਇਹ 'ਚ ਕੀ ਹਰਜ ਹੈ ਜੇ ਉਹ ਆਪਣੀ ਨੂੰਹ ਨੂੰ ਆਪਣੀ ਧੀਆਂ ਦੀ ਤਰ੍ਹਾਂ ਰੱਖਦੀ ਸੀਗੀ, ਜੀ, ਬੱਚਿਆਂ ਦੀ ਤਰ੍ਹਾਂ ਰੱਖਦੀ ਸੀਗੀ, ਉਸ ਨਾਲ ਬਹੁਤ ਪਿਆਰ ਸੀਗਾ, ਉਸ ਨੂੰ ਦੁੱਖ ਸੀਗਾ, ਤੇ ਉਹ ਆ ਕੇ ਕੈਮਰੇ ਅੱਗੇ ਰੋਂਦੀ, ਸਾਨੂੰ ਦੱਸਦੀ ਆਪਣਾ ਦੁੱਖ।
ਰੋਂਦੀ।
ਜੀ। ਤੇ ਉਹਦੀ ਪੋਤੀ ਜਿਹੜੀ ਹੈਗੀ ਉਹਦੇ ਕੋਲ ਪਲ ਰਹੀ ਹੈ, ਉਹਦੇ ਬਾਰੇ ਸਾਨੂੰ ਦੱਸਦੀ ਕਿ ਉਹ ਕੀ ਸੋਚਿਆ, ਕੀ ਨਹੀਂ ਸੋਚਿਆ। ਤੇ ਆਪਣੀ ਜਿਹੜੀ ਜਾਂਚ ਹੈਗੀ ਹੈ ਇੱਥੇ ਅੱਜ ਪੂਰੀ ਹੁੰਦੀ ਹੈ ਤੇ ਅਸੀਂ ਤੁਹਾਨੂੰ ਦਿਖਾਏ ਨੇ ਜੋ ਲੜਕੀ ਦਾ ਪੱਖ, ਲੜਕੀ ਦੇ ਮਾਤਾ ਪਿਤਾ ਦਾ ਪੱਖ। ਇਨਕੁਆਇਰੀ ਅਫਸਰ ਜੋ ਪਹਿਲਾਂ ਸੀਗੇ ਉਹ ਚੇਂਜ ਹੋ ਗਏ ਨੇ, ਨਵੇਂ ਇਨਕੁਆਇਰੀ ਅਫਸਰ ਦਾ ਅਸੀਂ ਵਰਸ਼ਨ ਤੁਹਾਨੂੰ ਦਿੱਤਾ ਹੈਗਾ ਤੇ ਉੱਥੇ ਦੇ ਐਸਐਚਓ ਵੀ ਬਦਲ ਚੁੱਕੇ ਨੇ, ਉਹ ਵੀ ਤੁਹਾਨੂੰ ਵਰਸ਼ਨ ਦਿੱਤਾ ਹੈ। ਪੁਲਿਸ ਨੇ ਕਿਹਾ ਕਿ 22/4 ਤੋਂ ਪਹਿਲਾਂ ਕੋਈ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ ਗਿਆ, ਔਨ the record ਛਾਪੇ ਮਾਰੇ ਗਏ। ਕਿ ਇਹਦਾ ਮਤਲਬ ਕਿ ਇਸ ਪਾਰਟੀ ਨੇ ਪੁਲਿਸ ਨੂੰ ਸਹਿਯੋਗ ਨਹੀਂ ਦਿੱਤਾ।
ਇਹ ਦਰਸ਼ਕਾਂ ਨੂੰ ਸਮਝਣਾ ਚਾਹੀਦਾ ਕਿ ਪੁਲਿਸ ਨੂੰ ਇਨਵੈਸਟੀਗੇਸ਼ਨ ਵਿੱਚ ਸਹਿਯੋਗ ਨਹੀਂ ਦਿੱਤਾ, ਤੱਥਾਂ ਨੂੰ ਤੋੜਿਆ ਮਰੋੜਿਆ ਗਿਆ ਔਰ ਹੋ ਸਕਦਾ ਕਿ ਜਿਹੜੇ ਉਹ ਸੁਖਦੀਪ ਕੌਰ ਦੇ ਸਾਈਨ ਜੋ ਸੀਸੀਟੀਵੀ ਫੁਟੇਜ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਸਾਈਨ ਕਿਸੇ ਹੋਰ ਦੇ ਹੋਣ ਜਾਂ ਉਹ ਸਾਈਨ ਕਰਨ ਦੀ ਹਾਲਤ ਵਿੱਚ ਨਹੀਂ ਸੀਗੀ। ਤੇ ਜੇ ਕੋਈ ਜਾਂਚ ਏਜੰਸੀ ਜਾਂਚ ਕਰੇ ਔਰ ਸਾਡੀ ਖਬਰ ਦੇਖੇ, ਤੇ ਫੋਰੈਂਸਿਕ ਐਕਸਪਰਟ ਤੋਂ ਉਹਦੇ ਸਾਈਨ ਜ਼ਰੂਰ ਚੈੱਕ ਕਰਵਾਏ ਜਾਣ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਇਹ ਜਿਸ ਤਰ੍ਹਾਂ ਸਾਡੇ ਭੱਟੀ ਸਾਹਿਬ ਕਹਿ ਰਹੇ ਆ ਕਿ ਵਾਕਿਆ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ। ਬਿਲਕੁਲ ਅਸੀਂ ਸਾਰੀ ਟੀਮ ਹੀ ਐਗਰੀ ਆ ਭੱਟੀ ਸਾਹਿਬ ਦੇ ਨਾਲ, ਜੋ ਕਿ ਅੱਜ ਮਾਂ ਪਿਓ ਦਰ ਬਦਰ ਦੀਆਂ ਠੋਕਰਾਂ ਖਾ ਰਹੇ ਆਪਣੀ ਧੀ ਦੇ ਇਨਸਾਫ ਵਾਸਤੇ, ਕਿਉਂਕਿ ਜੋ ਸਿਗਨੇਚਰ ਇਹਨਾਂ ਨੇ ਕਰਾਏ ਹੈਗੇ ਆ, ਉਹ ਕੁੜੀ ਦੇ ਹੈਂਡ ਦੇ ਨਾਲ ਨਹੀਂ ਹੋਏ। ਅਸੀਂ ਕੈਮਰੇ ਜੋ ਦੇਖਿਆ ਵਾ, ਸੀਸੀਟੀਵੀ ਕੈਮਰਾ, ਉਹਦੇ ਵਿੱਚ ਜਿਹੜੇ ਸਿਗਨੇਚਰ ਲੜਕੀ ਦੇ ਨਹੀਂ ਹੋਏ, ਉਹ ਕਿਸੇ ਤੀਸਰੀ ਲੜਕੀ ਦੇ ਜਾਂ ਉੱਥੇ ਕੋਈ ਉਸ ਟਾਈਮ ਇਹਨਾਂ ਦੇ ਪੱਖ ਦਾ ਹੀ ਕੋਈ ਲੇਡੀਜ਼ ਹੈਗੀ ਆ ਜਿਨ੍ਹਾਂ ਦੇ ਸਿਗਨੇਚਰ ਹੋਏ ਆ। ਤੇ ਇਸ ਵਾਸਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਆਮ ਜਨਤਾ ਨੂੰ ਵੀ ਸਾਰਾ ਕਹਿ ਰਹੇ ਆ ਕਿ ਸਾਡੀ ਮੀਡੀਆ ਵੱਲੋਂ ਜੋ ਵੀ ਆ, ਅਸੀਂ ਆਪਣੀ ਪੂਰੀ ਪਾਵਰ ਲਗਾ ਦਾਂਗੇ। ਇਹਦੇ ਵਿੱਚ ਸਾਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਜੋ ਮਤਲਬ ਬਣਦਾ ਵਾ ਸਹਿਯੋਗ ਚਾਹੀਦਾ ਵਾ, ਜੋ ਬਣਦਾ ਉਹ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਲੜਕੀ ਨੂੰ ਜੋ ਮਤਲਬ ਸਹਿਯੋਗ ਦਿੱਤਾ ਜਾਵੇ ਉਹ ਮਾਂ ਪਿਓ ਦੇ ਨਾਲ, ਤੇ ਆਮ ਜਨਤਾ ਨੂੰ ਵੀ ਇਹਦੇ ਵਿੱਚ ਆਪੋ ਆਪਣੇ ਕਮੈਂਟ ਸੁਝਾਅ ਜ਼ਰੂਰ ਦੇਣੇ ਚਾਹੀਦੇ।
ਸਹਿਯੋਗ ਚਾਹੀਦਾ।
ਤੇ ਭੱਟੀ ਸਾਹਿਬ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ?
ਬਿਲਕੁਲ, ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਨਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਸਾਈਨ ਜਿਹੜੇ ਆ ਸਹੀ ਨਜ਼ਰ ਨਹੀਂ ਆ ਰਿਹਾ, ਕਨਫਰਮ ਨਹੀਂ ਹੋ ਰਿਹਾ ਕਿ ਉਹਨੇ ਕੀਤੇ ਔਰ ਉਹਦੇ ਹੱਥ ਦੇ ਉੱਪਰ ਉਹ ਲੱਗੇ ਹੋਣੇ, ਆਪਣੇ ਆਈਵੀ ਸੈੱਟ ਵਗੈਰਾ ਲੱਗੇ ਹੋਣੇ ਆ।
ਜੀ, ਜੀ, ਜੀ।
ਉਸ ਲਈ ਉਹ ਸਾਈਨ ਕਰਨ ਦੀ ਕੰਡੀਸ਼ਨ 'ਚ ਨਹੀਂ ਸੀਗੀ ਤੇ ਉਹਨੇ, ਉਹਦੇ ਚਾਚੇ ਸਹੁਰੇ ਨੇ ਕਿਹਾ ਕਿ ਉੱਥੋਂ ਸਾਈਨ ਠੀਕ ਤਰ੍ਹਾਂ ਨਹੀਂ ਕੀਤੇ ਗਏ, ਉਸ ਜਾਣ ਕੇ ਕਿਹਾ ਸਾਈਨ ਠੀਕ ਤਰ੍ਹਾਂ ਨਹੀਂ ਕੀਤੇ ਗਏ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਜਿਹੜਾ ਕੇਸ ਹੈਗਾ, ਜੋ ਐਸਪੀਡੀ ਗੁਰਦਾਸਪੁਰ ਤੋਂ ਇਹਨਾਂ ਦੇ ਹੱਕ 'ਚ ਕਲੋਜ਼ ਕਰ ਦਿੱਤਾ ਗਿਆ ਹੈ, ਐਫਆਈਆਰ ਨੂੰ ਖਾਰਿਜ ਕਰ ਦਿੱਤਾ ਗਿਆ ਹੈ, ਲੜਕੀ ਦੇ ਮਾਂ-ਬਾਪ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਅਸੀਂ ਇੰਨੀ ਮਿਹਨਤ ਕਰਕੇ ਪੜਤਾਲ ਕੀਤੀ ਹੈ। ਅਸੀਂ ਇਸ ਚੀਜ਼ ਦੀ ਅਪੀਲ ਮੀਡੀਆ ਵੱਲੋਂ ਕਰਦੇ ਹਾਂ ਕਿ ਇਸ ਕੇਸ ਨੂੰ ਦੁਬਾਰਾ ਖੋਲ੍ਹ ਕੇ ਜਾਂਚ ਕੀਤੀ ਜਾਵੇ, ਨਿਰਪੱਖ ਜਾਂਚ ਕੀਤੀ ਜਾਵੇ, ਜ਼ਰੂਰ ਦੋਸ਼ੀ ਜਿਹੜੇ ਸਲਾਖਾਂ ਦੇ ਪਿੱਛੇ ਪਹੁੰਚਣਗੇ। ਧੰਨਵਾਦ।
ਓਕੇ।